ਜਪੁ ਤਪੁ ਸੰਜਮੁ ਹੋਹਿ ਜਬ ਰਾਖੇ, ਕਮਲ ਬਿਗਸੈ ਮਧੁ ਆਸ਼ਰਮਾਈ। ਕਿ ਜਦੋਂ ਪ੍ਰਾਣੀ ਤੇਰੇ ਜੀਵਨ ਦੇ ਵਿੱਚ ਤੇਰਾ ਕੀਤਾ ਹੋਇਆ ਜਪ, ਨਾਮ ਸਿਮਰਨ, ਤਪ, ਤੇਰੀ ਕੀਤੀ ਹੋਈ ਤਪ ਸਾਧਨਾ, ਧਿਆਨ ਸਾਧਨਾ, ਚੁੱਪ ਸਾਧਨਾ, ਸੰਜਮ, ਕਿਸੇ ਤੀਰਥ ਨੂੰ ਪੂਜਿਆ ਹੋਇਆ ਜਾਂ ਕਿਸੇ ਨਾਲ ਸੰਜਮ ਰਿਸ਼ਤਾ ਨਿਭਾਇਆ ਹੋਇਆ, ਹੋਹਿ ਜਬ ਰਾਖੇ, ਕਦੋਂ ਪਤਾ ਲੱਗਦਾ ਵੀ ਅਸਲ 'ਚ ਇਹ ਪਾਵਰਸ ਨੇ ਜਿਹੜੀਆਂ, ਇਹਦਾ ਫਲ ਤੈਨੂੰ ਮਿਲ ਗਿਆ। ਇਹ ਉਦੋਂ ਪਤਾ ਲੱਗਦਾ ਕਦੋਂ? ਕਮਲ ਬਿਗਸੈ ਮਧ ਆਸ਼ਰਮਾਈ, ਜਦੋਂ ਹਿਰਦੇ ਦੇ ਵਿੱਚ ਕਮਲ ਉੱਗ ਪੈਂਦਾ, ਚੰਗਿਆਈਆਂ ਉੱਗ ਪੈਂਦੀਆਂ। ਇਹ ਜਿਹੜਾ ਕੂੜ ਅੰਦਰ ਕ- ਕੰਡੇ ਸਲਵਾੜ ਉੱਗੀ ਹੋਈ ਆ ਨਾ, ਮਤਲਬ ਦ- ਦਵੈਸ਼ ਆ ਜਿਹੜਾ, ਇਹ ਖਤਮ ਹੋ ਜਾਂਦਾ ਤੇ ਅੰਦਰ ਸੋਹਣੇ ਸੋਹਣੇ ਕਮਲ ਦੇ ਫੁੱਲ, ਫੁੱਲ ਰੂਪੀ ਪਾਵਰਸ, ਚੰਗਿਆਈਆਂ ਅੰਦਰ ਆ ਜਾਂਦੀਆਂ ਬੰਦੇ ਦੇ, ਤਾਂ ਸਮਝ ਲਓ ਵੀ ਉਹ ਪਾਵਰਸ ਆ ਚੁੱਕੀਆਂ, ਇਹਦਾ ਜਪ ਤਪ ਕੀਤਾ ਹੋਇਆ ਸਭ ਸਾਰਾ ਕੁਝ ਪਾਸ ਆ। ਜਪ ਤਪ ਸੰਜਮ ਸਭ ਕੁਝ ਜਿਹੜਾ ਹੈ ਉਹ ਪਾਸ ਹੋ ਚੁੱਕਿਆ ਹੈ। ਕਮਲ ਬਿਗਸੈ ਮਧ ਆਸ਼ਰਮਾਈ, ਕਮਲ ਦਾ ਫੁੱਲ ਅਹ, ਬਣ ਜਾਂਦਾ ਉਹ ਇਨਸਾਨ। ਉਹ ਫਿਰ ਉਹ ਉਹਦੀ ਇੰਨੀ ਮਹਾਨਤਾ ਹੋ ਜਾਂਦੀ ਹੈ। ਕਹਿਣ ਦਾ ਮਤਲਬ ਆ ਵੀ ਜਿਵੇਂ ਫੁੱਲਾਂ ਵਿੱਚੋਂ ਕਮਲ ਦਾ ਫੁੱਲ ਪਵਿੱਤਰ ਮੰਨਿਆ ਜਾਂਦਾ, ਉਵੇਂ ਇਨਸਾਨਾਂ ਦੇ ਵਿੱਚੋਂ ਇਨਸਾਨ ਪਵਿੱਤਰ ਮੰਨਿਆ ਜਾਂਦਾ। ਇੱਕ ਦੇਵਤਾ ਬਣ ਜਾਂਦਾ ਜਿਹੜਾ ਕਿਸੇ ਦੀਨ ਦੁਖੀ ਦਾ ਦਰਦ ਜਾਣਦਾ, ਜਿਹੜਾ ਲੋੜਵੰਦ ਦਾ ਸਹਾਰਾ ਬਣਦਾ, ਕਿਸੇ ਮਜਬੂਰ ਦੇ ਨਾਲ ਖੜਦਾ ਨਾ, ਇਨਸਾਨੀਅਤ ਧਰਮ ਨੂੰ ਜਿਹੜਾ ਫੋਲੋ ਕਰਦਾ, ਜਿਹੜਾ ਅਪਣਾਉਂਦਾ, ਜਿਹੜਾ ਮਾਨਵਤਾ ਦੇ ਲਈ ਆਪਣਾ ਜੀਵਨ ਤਿਆਗਦਾ ਜਾਂ ਜੀਵਨ ਜਿਉਂਦਾ, ਉਹਦੇ ਜਪ ਤਪ ਕੀਤੇ ਹੋਏ ਸਭ ਕੁਝ ਸਫਲ ਨੇ। ਤੇ ਜਿਹੜਾ ਦਿਖਾਵੇ ਮਾਤਰ ਧਰਮੀ ਆ, ਕੱਟੜ ਵਿਰੋਧੀ ਆ ਜਾਂ ਦੂਜੇ ਨੂੰ ਛੋਟਾ ਦਿਖਾਉਂਦਾ, ਉਹ ਜਿਹਦੇ ਅੰਦਰ ਚੰਗਿਆਈ ਹੋਈ ਨਹੀਂ, ਉਹ ਸਿਰਫ ਦਿਖਾਵਾ ਬਣ ਕੇ ਰਹਿ ਜਾਂਦਾ, ਉਹਦਾ ਕੋਈ ਐਂਡ ਤੇ ਕੋਈ ਉਹ ਚੰਗਾ ਰਿਜ਼ਲਟ ਨਹੀਂ ਨਿਕਲਦਾ।